ਕਾਲੀਆਂ ਐਨਕਾਂ ਲਾਈ ਫਿਰਦੀ ਹੈ ਵੀ।
ਹਾਂ, ਕਾਲੀਆਂ ਐਨਕਾਂ। ਹਾਂ, ਤੁਹਾਡੇ ਘਰੇ ਮੈਂ ਤੁਹਾਡੇ ਘਰੇ ਜਿੱਦੇ ਛੱਡੇ ਆਉਂਦੇ ਨੇ, ਮੈਂ ਸਾਰਾ ਦਿਨ ਲਾ ਲੈਂਦੀ ਹਾਂ।
ਮਾਰ ਖਾ ਸੋਟੀ, ਕੁੱਤਾ ਭੌਂਕੀ ਜਾਂਦਾ।
ਤੇ ਜਿਹੜੀਆਂ YouTube ਤੇ ਵੀਡੀਓ ਦੇਖਦੀਆਂ ਉਹ?
ਉਹ ਵੀ ਐਂ ਦੇਖਦੀਆਂ, ਕੋਈ ਚਿੱਟੇ ਵਾਲੀ, ਕੋਈ ਚਿੱਟਾ ਖਾਂਦਾ, ਕੰਮ ਨਹੀਂ ਕਰਦਾ। ਤੀਵੀਆਂ ਦੀ ਹਾਲਤ ਦੇਖੋ ਕਿਵੇਂ ਹਾਲਤ ਬੁਰੀ ਹੈਗੀ ਉਹਨਾਂ ਦੀ।
ਹਾਂ।
ਕੋਈ ਨੂੰਹ ਨਹੀਂ ਕਰਦੀ ਹੈਗੀ ਕੰਮ।
ਹਾਂ।
ਬੋਲਣ ਨੂੰ ਚਾਪਰ ਚਾਪਰ ਬੋਲਦੀਆਂ ਨੇ ਮੂਹਰੇ।
ਲ- ਲੜਾਈ ਸਿੱਖਦੀਆਂ ਤੂੰ ਉਹਨਾਂ ਤੋਂ ਜਦੋਂ ਨੂੰਹ ਸੱਸ ਆਸ ਚ
ਹਾਂ ਹਾਂ, ਲੜਾਈ ਸਿੱਖਦੀਆਂ ਫਿਰ ਉਹਨਾਂ ਤੇ ਸਿੱਖਦੀਆਂ।
ਲ ਡਾਇਲੌਗ ਸਿੱਖਦੀ।
ਹਾਂ, ਬਣਾ ਵੀਡੀਓ, ਮੈਂ ਕਹਿੰਦੀ ਹਾਂ ਵੀਡੀਓ ਬਣਾ ਲੈ।
ਹਾਂ।
ਹਾਂ, ਕੰਮ ਦਾ ਡੱਕਾ ਨਹੀਂ ਜਾਣਦੀਆਂ ਹੈਗੀਆਂ, ਬੋਲਣ ਨੂੰ ਹੈ।
ਲੋਕਾਂ ਨੂੰ ਜਾਗਰਤ ਕਰਦੀ ਹੈ ਬੇਬੇ ਦਾ।
ਖਾਣ ਨੂੰ ਨੇ, ਪੀਜੇ ਦੇ ਦਿਓ ਸਾਨੂੰ, ਸਾਨੂੰ ਸਮੋਸੇ ਲਿਆ ਕੇ ਦੇ ਦਿਓ, ਸਾਨੂੰ ਚੰਗੇ ਸੂਟ ਲਿਆ ਕੇ ਦੇ ਦਿਓ, ਕੰਮ ਹੋਵੇ ਨਾ।
ਹਾਂ। ਅੱਛਾ।
ਪਤਾ ਅਸੀਂ ਕਿੰਨਾ ਕੰਮ ਕਰਿਆਗਾ, ਕਿੰਨੀ ਉਹ ਕਰਿਆਗਾ, ਮਿਹਨਤ ਕਰੀ ਆ ਦੇ ਹੱਥਾਂ ਨਾਲ।
ਕੀ ਕੰਮ ਕਰਿਆ?
ਬਹੁਤ ਕੰਮ ਕਰੇ ਨੇ ਅਸੀਂ। ਉਹ ਹੁਣ ਵਾਲੀਆਂ ਤਾਂ ਕਰ ਹੀ ਨਹੀਂ ਸਕਦੀਆਂ।
ਬਹੁਤ ਕੰਮਾਂ ਦਾ ਨਾਮ ਵੀ। ਕਿਉਂ?
ਪਹਿਲਾਂ ਤੜਕੇ ਉੱਠਣਾ, ਕੰਮ ਕਰਨਾ ਸਾਰਾ, ਫੇਰ ਪਾਣ ਕਰਨੀ, ਪਾਣ ਕਰਕੇ, ਹਾਂ, ਪਾਣ ਕਰਕੇ ਤਾਣੀ ਦੀ, ਫੇਰ ਦੁਪਹਿਰੇ ਗੋਹਾ ਸਿੱਟਦੀਆਂ, ਫਿਰ ਗੋਹਾ ਸਿੱਟ ਕੇ ਭੱਜ ਭੱਜ ਫਿਰ ਗੰਢਣੀ ਲਾਉਣ ਵਹਿੰਦੀਆਂ, ਆਥਣ ਨੂੰ ਗੰਢਣੀ ਲਾਉਂਦੀਆਂ, ਜਲਦੀ ਕਰ ਲਾਂਦੀਆਂ, ਫੇਰ ਬੁਣਦੀਆਂ, ਤਣਦੀਆਂ ਸੁਨੇਹਾ ਉੱਠ ਕੇ।
ਹਾਂ। ਹਾਂ। ਪਾਣ ਪਾਣ ਖਾਂਦੀ ਹੈ? ਅੱਛਾ। ਅੱਛਾ। ਹੂੰ।
ਸਾਡੇ ਵਾਲੇ ਕੰਮ ਕਿੱਥੇ ਕਰ ਲੈਣਗੀਆਂ?
ਤੂੰ ਹੁਣ ਚੈਲੰਜ ਕਰਦੀ ਆ?
ਹਾਂ,
ਅੱਛਾ।
ਕਰਾ ਲੈ, ਕਰਦੀ ਕਿਉਂ ਕਰੇ ਨੀ ਅਸੀਂ।
ਅੱਛਾ।
ਦਿਨ ਚੜ੍ਹਦੇ ਨੂੰ ਤਾਣੀ ਚੱਕ ਦਿੰਦੀਆਂ ਤੜਕੇ।
ਅੱਛਾ। ਹਾਂ।
ਜਦੋਂ ਅੱਗੇ ਬਾਹਰ ਅੰਦਰ ਜਾਂਦੇ ਬੁੜੇ ਆਉਂਦੇ ਉੱਠਦੇ ਦੇਖਦੇ ਤਾਣੀ ਤਣ ਇਹਨੂੰ ਵੀ ਆਹ ਤਾਣੀ ਤਣੀ ਜਾਂਦੀਆਂ ਨੇ।
ਅੱਛਾ।
ਜਦੋਂ ਦਿਨ ਚੜ੍ਹਦਾ ਚੱਕ ਦਿੰਦੀਆਂ,
ਅੱਛਾ।
ਪੁੜਿਆਂ ਦੇ ਪੁੜੇ ਲਿਆ ਕੇ ਵੱਟਦੀਆਂ।
ਅੱਛਾ।
ਕੰਮ ਕਰੇ ਹੋਏ ਨੇ ਸਾਡੇ ਬਾਈ।
ਕਿੰਨੇ ਕਿੰਨੇ ਰੁਪਏ ਲੈਂਦੀਆਂ ਸੀ ਫਿਰ ਇੱਕ ਵਾਰੀ ਤਾਣੀ ਦੇ? ਇੱਕ
ਲੈ ਉਹ ਤਾਂ ਸਸਤੇ ਭਾਅ ਤੇ ਪੰਜ ਰੁਪਏ ਪਛੌੜੀ, ਫਿਰ ਦਸ ਰੁਪਏ ਪਛੌੜੀ ਹੋ ਗਈ, ਦਸ ਰੁਪਏ ਖੇਸ, ਫਿਰ ਬਾਰਾਂ ਰੁਪਏ ਖੇਸ, ਬਾਰਾਂ ਰੁਪਏ ਖੇਸ ਮੈਂ ਆਪ ਬੁਣੇ ਨੇ ਉਹਨਾਂ ਦੇ।
ਕੀ ਭਾਅ ਸੀ? ਅੱਛਾ।
ਫਿਰ ਇਹਨਾਂ ਦਾ ਇਹਨਾਂ ਦੇ ਖੇਸ ਬੁਣ ਕੇ ਬੁਣ ਦਿੱਤੇ ਨੇ ਮੈਂ।
ਅੱਛਾ, ਤੇ ਫਿਰ ਬਾਰਾਂ ਰੁਪਏ ਹੁਣ ਕੋਈ ਬਾਰਾਂ ਹੁਣ ਕੋਈ ਜ- ਹਾਂ, ਹੁਣ ਜਵਾਕ ਕੋਈ ਬਾਰਾਂ ਰੁਪਏ ਨਾਲ ਫਿਰਦਾ।
ਹਾਂ, ਬਾਰਾਂ ਰੁਪਏ ਇੱਕ ਖੇਸ ਦੇ, ਚਾਰ ਖੇਸਾਂ ਦੇ ਦੇਖ ਲੈ ਕਿੰਨੇ ਬਣ ਗਏ। ਹੁਣ ਬਾਰਾਂ ਰੁਪਈਆ ਨਾਲ ਕੋਈ ਵਿਰਦਾ ਨਹੀਂ।
ਅੱਛਾ।
ਹਾਂ, ਐਂ ਐਂ ਕਮਾਏ, ਐਂ ਕਮਾ ਕੇ ਵੀ ਲੋਕਾਂ ਨੂੰ ਮੈਂ ਜੇ ਤੇਰਾ ਦਾਦਾ ਪੈਸੇ ਵਿਆਜੂ ਦਿੰਦੇ ਤੇ।
ਬ ਅੱਛਾ।
ਹਾਂ, ਘਰ ਦਾ ਵਾਹਨ ਸਾਡੇ ਕੋਲ ਹੈਗੀ।
ਕਿ ਕਿੱਦਾਂ ਉਹ ਕਿੰਨੇ ਰੁਪਏ ਤਨਖਾਹ ਸੀ ਉਹਦੀ?
ਉਹਦੀ ਉਹਦੀ ਉਹ ਢਾਈ ਸੌ ਤੇ ਆਇਆ ਸੀ ਤਨਖਾਹ।
ਅੱਛਾ।
ਫਿਰ ਉਹ ਲੱਗ ਗਿਆ ਸੀ, ਲੱਗ ਕੇ ਕਮਾਉਂਦਾ, ਇਹਨਾਂ ਸਟੋਰਾਂ 'ਚ, ਕਣਕਾਂ ਵਾਲੇ ਸਟੋਰਾਂ 'ਚ ਲੱਗਿਆ ਰਹਿੰਦਾ, ਕਮਾਉਂਦਾ।
ਅੱਛਾ।
ਅਸੀਂ ਤਾਣੀ ਬੁਣਦੀਆਂ, ਧੀਆਂ ਮੇਰੀਆਂ ਦਰੀ ਬੁਣਦੀਆਂ ਦਰੀਆਂ।
ਅੱਛਾ।
ਇੱਕ ਕੁੜੀ ਪਹਿਲਾਂ ਉੱਥੇ ਰਹਿੰਦੀ, ਫੇਰ ਆ ਗਈ ਭੁੱਕੀ, ਫੇਰ ਦਰੀਆਂ ਬੁਣਦੀ। ਇੱਕ ਪਾਸੇ ਸਾਡੇ ਤਾਣੀ ਚੜੀ ਹੁੰਦੀ, ਇੱਕ ਪਾਸੇ ਸਾਡੇ ਦਰੀ ਚੜੀ ਹੁੰਦੀ।
ਅੱਛਾ।
ਤੇ ਬਿੰਦਰ ਤੇ ਦੇਖੀ ਤੇਰਾ ਪਿਓ ਛੋਟਾ ਜਿਹਾ ਹੁੰਦਾ, ਤੇਰਾ ਤਾਇਆ ਹੀ ਪੜ੍ਹਦੇ ਹੁੰਦੇ।
ਅੱਛਾ।
ਹਾਂ, ਬਿੰਦਰ ਹਟ ਗਈ ਸੀ, ਫਿਰ ਦਸਵੀਂ ਚ ਹਟਾ ਲਈ ਤੇਰੇ ਤਾਏ ਪੜ੍ਹਨੋਂ।
ਅੱਛਾ।
ਆਹੀ ਕੰਮ ਕਰਦੀਆਂ। ਇੱਕ ਪਾਸੇ ਦਰੀ ਚੜੀ ਹੁੰਦੀ, ਇੱਕ ਪਾਸੇ ਉਹ।
ਠੀਕ ਆ ਬਾ।
ਫਿਰ ਬਾਬੂ ਪ੍ਰੇਮੀ ਕੀ ਉਹਨਾਂ ਨੇ ਲਾ ਲਿਆ ਘੁੱਕੇ ਕੀਆਂ।
ਹਾਂ।
ਘੁੱਕੇ ਦੀ ਬਹੂ ਕਹਿੰਦੀ ਵੀ ਮੈਂ ਤਾਂ ਖੇਸ ਬੁਣਨਾ ਨਹੀਂ ਜਾਣਦੀ ਭੈਣੇ, ਤੇ ਮੈਂ ਤਾਂ ਤੁਹਾਡੀਆਂ ਦਰੀਆਂ ਬੁਣ ਦੂੰ, ਤੁਸੀਂ ਮੇਰੇ ਖੇਸ ਬੁਣ ਦਿਓ।
ਹਾਂ। ਹਾਂ।
ਦਰੀਆਂ ਤਾਂ ਦਰੀਆਂ ਦੀ ਮਿਹਨਤ ਅਸੀਂ ਲੈਂਦੇ ਬੁਣ ਕੇ, ਤੇ ਕ- ਖੇਸਾਂ ਦੀ ਖੇਸਾਂ ਦੀ ਅਸੀਂ ਲੈਂਦੇ, ਦਰੀਆਂ ਦੀ ਉਹ ਲੈਂਦੇ ਲੈਂਦੀਆਂ।
ਹਾਂ। ਅੱਛਾ।
ਐਂ ਵੀ ਅਸੀਂ ਵੱਟਾ ਸੱਟਾ ਕਰ ਲੈਂਦੀਆਂ।
ਫਿਰ ਨਾ ਸਾਰੇ ਦਿਨ ਚ ਖੇਸ ਬੁਣ ਕੇ ਫਿਰ ਬਾਰਾਂ ਰੁਪਏ ਬਣਦੇ ਸੀ?
ਬਾਰਾਂ ਰੁਪਏ ਜੇ ਹੱਥ ਨੂੰ ਖੇਸ ਬੁਣਦੀਆਂ ਤਾਂ ਬਾਰਾਂ ਰੁਪਏ, ਜੇ ਤਾਣੀ ਦੀ ਵਿਛੋੜੀ ਬੁਣ ਦਿੰਦੀਆਂ ਤਾਂ ਪਹਿਲਾਂ ਪੰਜ ਰੁਪਏ ਬਣਦੇ ਤੇ ਫਿਰ ਦਸ ਬਣਦੇ, ਦਸ
ਅੱਛਾ, ਦਸ ਦਸ ਰੁਪਏ ਨਾਲ ਰੁਪਏ ਇਕੱਠੇ ਕਰਦੇ ਸੀ।
ਰੁਪਏ ਇਕੱਠੇ ਹੋ ਜਾਂਦੇ।
ਹੂੰ।
ਸੂਤ ਲਿਆਉਂਦੀ ਆਪਦਾ ਕੁੜੀਆਂ ਖਾਤਰ, ਪੁੜਾ ਚੱਕ ਲਿਆਉਂਦੀ ਫੇਰ ਆਪਦਾ, ਫਿਰ ਪੁੜਾ ਵੱਟਦੀ ਦਣਦੀ, ਫਿਰ ਮੈਂ ਰੰਗ ਲਿਆਉਂਦੀ ਵਿੱਚੋਂ, ਫਿਰ ਮੈਂ ਬੁਣਦੀ ਆਪਦੀਆਂ ਧੀਆਂ ਦਾ।
ਹਾਂ। ਹਾਂ।
ਦੋ ਧੀਆਂ ਦਾ ਵਰਤਾ ਇਸ ਲੋਟ ਬਣਾ ਕੇ ਦੇਤਾ ਨਮੂਨੇ ਵਾਲੇ ਸਾਰੇ ਆਪਦੇ ਹੱਥੀਂ, ਅਕਲ ਇੰਨੀ ਦੀ ਹੁਣ ਦੀਆਂ ਤਾਂ ਨਮੂਨਾ ਪਾ ਕੇ ਦਿਖਾ ਦੇਣ ਰੱਛ ਭਰ ਕੇ ਮੈਨੂੰ।
ਅੱਛਾ। ਅੱਛਾ।
ਐਂ ਕਰੇ ਹੋਏ ਤੇ ਕੰਮ ਸਾਡੇ
ਸਾਰੇ ਨਮੂਨੇ ਨਮਾਨੇ ਡਿਜ਼ਾਈਨ ਸਾਰੇ ਆਉਂਦੇ ਸੀ?
ਸਾਰੇ। ਦੇਖ ਲਈ ਤੇਰੀ ਭੂਆ ਦੇ ਜਾ ਕੇ ਪੇਟੀਆਂ ਘਲਾ ਕੇ ਵੀ ਆ ਨਮੂਨੇ ਵਾਲੇ ਦਿਖਾ ਦੇ ਮੇਰੀ, ਜਿਹੜੇ ਮੇਰੀ ਦਾਦੀ ਨੇ ਬੁਣੇ।
ਅੱਛਾ।
ਨਾਲ ਹੁਣ ਵਾਲੀਆਂ ਮਾਵਾਂ ਦਿਖਾ ਦੇਣ ਧੀਆਂ ਨੂੰ ਵੀ ਕੀ ਨਮੂਨੇ ਪਾਉਂਦੀਆਂ ਨੇ।
ਇੰਨੀ ਮੈਂ ਅੱਛਾ।
ਹਾਂ, ਵੀ ਨਮੂਨਿਆਂ ਦੇ ਬੁਣ ਕੇ ਦਿੱਤੇ ਨੇ ਜਾਂ ਕੋਈ ਨਮੂਨਿਆਂ ਦੇ ਆਏ ਨਹੀਂ।
ਹਾਂ। ਇੰਨੀ ਮਿਹਨਤ ਕਰਕੇ ਹੁਣ ਫੇਰ ਬੈਠੀਆਂ।
ਇੰਨੀ ਮਿਹਨਤ, ਹਾਂ, ਤਿੰਨ ਤਿੰਨ ਭੰਤੇ, ਚਾਰ ਚਾਰ ਭੰਤੇ ਬੁਣਦੀਆਂ।
ਹੁਣ ਨਜ਼ਾਰੇ। ਹਾਂ।
ਇੱਧਰ ਜੰਡੂ ਦੀ ਮਾਂ ਹੁੰਦੀ ਵੇਦੋ, ਅਸੀਂ ਹੁੰਦੀਆਂ ਸਾਰੀਆਂ ਪੂਰੋ, ਸਾਰੀਆਂ ਬੁਣਦੀਆਂ, ਬੁਣ ਕੇ ਦਿੰਦੇ।
ਅੱਛਾ।
ਹੁਣ ਤਾਂ ਬੜੀ ਦੁਨੀਆ ਨੂੰ ਪੈਸਾ ਉਹੀ ਆ, ਉਹ ਤਾਂ ਖਾਂਦੀਆਂ ਖਾਂਦੀਆਂ ਪੱਟਦੀਆਂ ਨੇ।
ਅੱਛਾ।
ਹਾਂ, ਬੰਦਿਆਂ ਦੀ ਕਮਾਈ ਤੇ ਅੱਗੇ ਬਰਾਬਰ ਕਰਦੇ ਤੇ।
ਹੁਣ ਤਾਂ ਐ ਕਹਿੰਦੇ ਵੀ ਪਸ਼ੂ ਹੋਣ ਨਾ ਹਨਾ।
ਹਾਂ, ਦੋ ਰੁਪਏ ਵਿਆਜ ਤੇ ਤਾਂ ਅਸੀਂ ਪੈਸੇ ਦਿੱਤੇ ਕਮਾ ਕੇ ਹੈਂ।
ਅੱਛਾ।
ਫਿਰ ਅਸੀਂ ਪੈਂਤੀ ਹਜ਼ਾਰ ਤੇ ਕਿੱਲਾ ਗਹਿਣੇ ਲਿਆ ਤੀਹ ਚ।
ਅੱਛਾ।
ਹਾਂ, ਫਿਰ ਉਹਦੀ ਉਹਦੀ ਕਮਾਈ ਤੀਹ ਚ ਲਿਆ, ਫਿਰ ਪੰਜ ਹੋਰ ਦੇਤਾ, ਫਿਰ ਪੈਂਤੀ ਚ ਕਰਤਾ।
ਤੀਹ ਹਜ਼ਾਰ ਚ ਕਿੱਲਾ।